ਹਾਂਜੀ, ਮੇਰੀ YouTube family ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੈਨੂੰ ਅੱਜ ਛੁੱਟੀ ਸੀ ਤੇ ਬੜੇ ਦਿਨਾਂ ਤੋਂ ਨਾ ਮੇਰਾ ਇੱਕ ਕੰਮ ਪੈਂਡਿੰਗ ਸੀਗਾ, ਸੋਚਿਆ ਉਸ ਨੂੰ ਕੰਪਲੀਟ ਕਰਦੀ ਹਾਂ। ਦਰਅਸਲ ਅਸੀਂ ਆ ਨਾ ਅੰਗੂਰਾਂ ਦੀ ਵੇਲ ਲਈ ਲੋਹੇ ਦਾ ਐਂਗਲ ਬਣਵਾਇਆ ਸੀਗਾ ਤੇ ਇਸ ਨੂੰ ਪ੍ਰਾਈਮਰ ਕੀਤਾ ਤੇ ਹੁਣ ਮੈਂ ਨਾ ਇਹਨੂੰ ਬਲੈਕ ਪੇਂਟ ਕਰਨ ਲੱਗੀ ਸਾਂ ਕਿ ਅਚਾਨਕ ਹੀ ਮੈਨੂੰ ਕਿਸੇ ਲੇਡੀ ਦੀ ਆਵਾਜ਼ ਸੁਣਾਈ ਦਿੱਤੀ ਤੇ ਮੈਂ ਸੋਚਿਆ ਚਲੋ ਅੱਜ ਮੈਂ ਤੁਹਾਨੂੰ ਉਹਨਾਂ ਨਾਲ ਮਿਲਾਉਂਦੀ ਹਾਂ। ਦੋਸਤੋ, ਇਹ ਭੈਣ ਜੀ ਸਾਡੇ ਪਿੰਡ ਦੇ ਹਨ ਤੇ ਇਹਨਾਂ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈਗਾ। ਇਹ ਅਕਸਰ ਅਗਰੈਸਿਵ ਮੂਡ ਵਿੱਚ ਹੁੰਦੇ ਨੇ ਤੇ ਬਸ ਇਕੱਲੇ ਹੀ ਕੁਛ ਨਾ ਕੁਛ ਬੋਲਦੇ ਰਹਿੰਦੇ ਆ ਤੇ ਹਫ਼ਤੇ 'ਚ ਇੱਕ ਦੋ ਵਾਰ ਮੇਰੇ ਘਰ ਆ ਜਾਂਦੇ ਨੇ ਔਰ ਅੱਜ ਇਹ ਸ਼ਾਂਤ ਮੂਡ ਵਿੱਚ ਹਨ। ਦੋਸਤੋ, ਇਹਨਾਂ ਨੂੰ ਨਾ ਗਰਮੀ ਲੱਗਦੀ ਹੈ, ਨਾ ਸਰਦੀ, ਨਾ ਭੁੱਖ ਸਤਾਉਂਦੀ ਹੈ, ਨਾ ਪਿਆਸ। ਬਸ ਪੋਟਲੀ ਲੈ ਕੇ ਨਾ ਸਵੇਰ ਤੋਂ ਸ਼ਾਮ ਤੱਕ ਦੋ ਤਿੰਨ ਪਿੰਡਾਂ ਵਿੱਚ ਨੰਗੇ ਪੈਰੀਂ ਘੁੰਮ ਆਉਂਦੇ ਨੇ। ਦੋਸਤੋ, ਮੇਰਾ ਵੀਡੀਓ ਬਣਾਉਣ ਦਾ ਮਕਸਦ ਤੁਹਾਡੇ ਨਾਲ ਨਾ ਇੱਕ ਗੱਲ ਸ਼ੇਅਰ ਕਰਨਾ ਹੈਗਾ। ਉਹ ਇਹ ਹੈ ਕਿ ਔਰਤ ਦਾ ਦਿਮਾਗੀ ਸੰਤੁਲਨ ਥੋੜ੍ਹੀ ਕਿਤੇ ਖਰਾਬ ਨਹੀਂ ਹੁੰਦਾ, ਰੱਬ ਨੇ ਉਸ ਨੂੰ ਬਹੁਤ ਹੀ ਸਟਰੋਂਗ ਬਣਾਇਆ ਹੁੰਦਾ ਹੈ। ਮਾਂ-ਬਾਪ ਦੇ ਘਰ ਨਾਜ਼ੋ ਨਖਰਿਆਂ ਨਾਲ ਪਲੀ ਕੁੜੀ ਜਦੋਂ ਵਿਆਹ ਕੇ ਸਹੁਰੇ ਘਰ ਜਾਂਦੀ ਹੈ ਨਾ, ਤਾਂ ਉੱਥੇ ਉਸਨੂੰ ਉਹਦੀ ਸੋਚ ਦੇ ਬਿਲਕੁਲ ਉਲਟ ਇਨ-ਲਾਜ਼ ਮਿਲਣ, ਉਸਦਾ ਘਰ ਵਾਲਾ, ਸਭ ਕੁਝ ਉਹਦੀ ਸੋਚ ਦੇ ਉਲਟ ਹੋਵੇ ਤਾਂ ਔਰਤ ਡਿਪਰੈਸਡ ਹੋ ਜਾਂਦੀ ਹੈ ਤੇ ਟੁੱਟਦੀ ਉਦੋਂ ਹੈ ਜਾਂ ਮੈਂਟਲੀ ਸੰਤੁਲਨ ਉਦੋਂ ਹਿਲਦਾ ਹੈ ਜਦੋਂ ਉਹਦੀ ਔਲਾਦ ਨੂੰ ਕੁਛ ਹੁੰਦਾ ਹੈ। ਔਰਤ ਸਭ ਕੁਛ ਬਰਦਾਸ਼ਤ ਕਰ ਸਕਦੀ ਹੈ ਪਰ ਔਲਾਦ ਦੇ ਖਰੋਚ ਤੱਕ ਬਰਦਾਸ਼ਤ ਨਹੀਂ ਕਰ ਸਕਦੀ। ਇਹੀ ਕੁਛ ਇਸ ਭੈਣ ਜੀ ਨਾਲ ਵੀ ਹੋਇਆ ਹੈਗਾ। ਦੋਸਤੋ, ਮੈਨੂੰ ਪਤਾ ਲੱਗਾ ਕਿ ਘਰ ਦੀ ਗਰੀਬੀ ਤੇ ਜਵਾਨ ਪੁੱਤਰ ਦੀ ਡੈਥ ਹੋਣ ਕਾਰਨ ਨਾ ਇਹਨਾਂ ਦੀ ਇਹ ਹਾਲਤ ਹੋ ਗਈ ਹੈ। ਹੁਣ ਇਹਨਾਂ ਕੋਲ ਧੀ ਜਵਾਈ ਰਹਿੰਦੇ ਹੈਗੇ ਆ। ਕਈ ਵਾਰ ਕਹਿੰਦੇ ਨੇ ਕਿ ਇਹਨਾਂ ਨੂੰ ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ ਹੈਗਾ। ਕੁਝ ਲੋਕਾਂ ਨੂੰ ਇਹਨਾਂ ਦੇ ਅਗਰੈਸਿਵ ਨੇਚਰ ਕਾਰਨ ਗੁੱਸਾ ਵੀ ਆਉਂਦਾ ਹੈਗਾ, ਪਰ ਦੋਸਤੋ, ਇਹ ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ। ਡਿਪਰੈਸ਼ਨ ਇੱਕ ਅਜਿਹੀ ਬਿਮਾਰੀ ਹੈ ਕਿ patient ਨੂੰ ਖੁਦ ਪਤਾ ਨਹੀਂ ਹੁੰਦਾ ਕਿ ਉਹ ਬਿਮਾਰ ਹੈ। ਉਹ ਆਪਣੇ ਆਪ ਨੂੰ ਬਿਮਾਰ ਹੀ ਨਹੀਂ ਸਮਝਦਾ, ਇਸ ਲਈ ਉਹ ਦਵਾਈ ਵੀ ਨਹੀਂ ਖਾਂਦਾ ਤੇ ਇਸ patient ਲਈ ਦਵਾਈ ਖਾਣਾ ਬਹੁਤ ਹੀ ਜ਼ਰੂਰੀ ਹੁੰਦਾ ਹੈਗਾ। ਦੋਸਤੋ, ਇਹੋ ਜਿਹੇ patient ਠੀਕ ਹੋ ਸਕਦੇ ਨੇ, ਬਸ਼ਰਤੇ ਕਿ ਉਹਨਾਂ ਦੇ ਰਿਸ਼ਤੇਦਾਰ, ਭੈਣ ਭਰਾ, ਮਾਂ-ਬਾਪ ਉਹਨਾਂ ਨਾਲ ਪਿਆਰ ਨਾਲ ਪੇਸ਼ ਆਉਣ, ਉਹਨਾਂ ਨੂੰ ਹੌਸਲਾ ਦੇਣ, ਉਹਨਾਂ ਨੂੰ ਆਈਸੋਲੇਟ ਨਾ ਕਰਨ, ਇਕੱਲਾ ਨਾ ਛੱਡਣ, ਉਹਨਾਂ ਨੂੰ ਇਹ ਅਹਿਸਾਸ ਦਿਲਾਉਣ ਕਿ ਉਹ ਉਹਨਾਂ ਨਾਲ ਨੇ ਔਰ ਹਰ ਵੇਲੇ ਉਹਨਾਂ ਨੂੰ ਬੂਸਟ ਕਰਨ। ਦੋਸਤੋ, ਇਹ ਗੱਲਾਂ ਮੈਂ ਤੁਹਾਡੇ ਨਾਲ ਇਸ ਲਈ ਸ਼ੇਅਰ ਕਰ ਰਹੀ ਹਾਂ ਕਿਉਂਕਿ ਕਿਸੇ ਸਮੇਂ ਮੇਰੀ ਵੀ ਹਾਲਤ ਇਸ ਲੇਡੀ ਵਰਗੀ ਸੀ, ਪਰ ਮੈਂ ਸ਼ਾਇਦ ਲੱਕੀ ਸੀ ਕਿ ਮੇਰੇ ਨਾਲ ਮੇਰੇ ਰੱਬ ਵਰਗੇ ਮਾਂ-ਬਾਪ ਤੇ ਦੋਵੇਂ ਭਰਾ ਸਨ, ਜਿਨ੍ਹਾਂ ਨੇ ਮੇਰੀ ਇਸ ਬਿਮਾਰੀ ਨੂੰ ਠੀਕ ਕਰਨ ਵਿੱਚ ਬਹੁਤ ਸਾਥ ਦਿੱਤਾ ਹੈਗਾ। ਗੁਰਦਾਸ ਮਾਨ ਸਾਹਿਬ ਦੇ ਗੀਤ ਦੀ ਨਾ ਇੱਕ ਲਾਈਨ ਕਿ ਪਿਓ ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੰਦੀ, ਬਿਲਕੁਲ ਸਹੀ ਹੈ। ਬਾਪ ਦੀ ਕਹੀ ਹੋਈ ਗੱਲ ਕਿ ਮੈਂ ਹੈ ਨਾ, ਬਹੁਤ ਵੱਡਾ ਅਹਿਸਾਸ ਹੁੰਦਾ ਹੈ ਇੱਕ ਧੀ ਵਾਸਤੇ। ਤੇ ਭਰਾ ਜਦੋਂ ਨਾਲ ਖੜ ਜਾਣ ਤਾਂ ਦੁੱਖ ਦੀ ਕੀ ਮਜਾਲ ਹੈ ਕਿ ਉਹ ਜ਼ਿਆਦਾ ਦੇਰ ਖੜ ਸਕੇ।
ਪਰ ਦੋਸਤੋ, ਮੈਨੂੰ ਫਿਰ ਵੀ ਇਸ ਬਿਮਾਰੀ ਚੋਂ ਨਿਕਲਣ ਲਈ ਨਾ ਘੱਟੋ ਘੱਟ 3 ਸਾਲ ਲੱਗ ਗਏ ਸਨ। ਮੈਂ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਮੇਰੇ ਤੇ ਬਾਬਾ ਦੀਪ ਸਿੰਘ ਜੀ ਨੇ ਮਿਹਰ ਕੀਤੀ ਹੈ, ਉਸੇ ਤਰ੍ਹਾਂ ਇਸ ਲੇਡੀ ਤੇ ਵੀ ਮਿਹਰ ਭਰਿਆ ਹੱਥ ਰੱਖਣ ਤੇ ਇਹ ਤੰਦਰੁਸਤ ਹੋ ਕੇ ਨਾ ਆਪਣਾ ਜੀਵਨ ਗੁਜ਼ਾਰੇ, ਕਿਉਂਕਿ ਇਸ ਬਿਮਾਰੀ ਨਾਲ patient ਜਿੰਨਾ ਸਫਰ ਕਰ ਰਿਹਾ ਹੁੰਦਾ ਨਾ, ਉਸ ਤੋਂ ਦੁੱਗਣਾ ਤਿੱਗਣਾ ਸਫਰ ਉਸਦੇ ਘਰ ਵਾਲੇ ਕਰ ਰਹੇ ਹੁੰਦੇ ਨੇ। ਸੋ ਪਰਮਾਤਮਾ ਇਸ ਪਰਿਵਾਰ ਤੇ ਨਾ ਮਿਹਰ ਭਰਿਆ ਹੱਥ ਰੱਖਣ। ਮੇਰੀ ਇਹੀ ਰੱਬ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਲਦ ਤੋਂ ਜਲਦ ਠੀਕ ਹੋ ਜਾਣ ਤੇ ਆਪਣਾ ਸੋਹਣਾ ਜਿਹੜਾ ਹੈਗਾ ਉਹ ਜੀਵਨ ਗੁਜ਼ਾਰਨ। ਵੀਡੀਓ ਅੱਛੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਹਾਂ, ਲਾਈਕ ਜ਼ਰੂਰ ਕਰਨਾ। ਤੁਹਾਡੇ ਇੱਕ ਲਾਈਕ ਨਾਲ ਬਹੁਤ ਮੋਟੀਵੇਸ਼ਨ ਮਿਲਦੀ ਹੈਗੀ ਆ। So that's all about today's video. Stay connected for more videos and take good care of yourself. Bye.